ਅਗਲੀ ਜਿਹੜੀ ਇਸੇ ਦੇ ਨਾਲ ਹੀ ਸੰਬੰਧਿਤ ਗੱਲਬਾਤ ਦੇ ਵਿੱਚ ਜਿਹੜੇ ਫਰਾਂਸ ਦੇ ਪ੍ਰਾਈ- ਅ, ਫਰਾਂਸ ਦੇ ਪ੍ਰਾਈਮ ਮਿਨਿਸਟਰ ਹੈਗੇ ਆ, ਉਹਨਾਂ ਨੇ ਕਿਹਾ ਵੀ ਜਿਹੜਾ ਯੂਰਪੀਅਨ ਯੂਨੀਅਨ ਤੇ ਯੂਐਸ ਦੀ ਟ੍ਰੇਡ ਡੀਲ ਹੋਈ ਆ, ਇਹ ਸਬਮਿਸ਼ਨ ਦਾ ਐਕਟ ਆ, ਤੇ ਕਹਿੰਦੇ ਯੂਰਪ ਦੇ ਲਈ ਅੱਜ ਇੱਕ ਡਾਰਕ ਦਿਨ ਹੈਗਾ ਆ, ਡਾਰਕ ਡੇ ਹੈਗਾ ਆ। ਸੋ ਯੂਐਸ ਤੇ ਯੂਰਪੀਅਨ ਯੂਨੀਅਨ ਦੇ ਦਰਮਿਆਨ ਜਿਹੜੀ ਇਹ ਅ, ਅ, ਅੱਜ ਟ੍ਰੇਡ ਡੀਲ ਦੀ ਚਰਚਾ ਹੁਣੇ ਹਰਜੋਤ ਸਿੰਘ ਜੀ ਜਿਹੜੀ ਕਰਕੇ ਹਟੇ ਆ, ਅ, ਉਹਨਾਂ ਦੇ ਪ੍ਰਾਈਮ ਪ੍ਰਾਈਮ ਮਿਨਿਸਟਰ ਫਰਾਂਸ ਦੇ ਫਰਾਂਸੀਓਸ ਬੇਰੂ, ਉਹਨਾਂ ਨੇ ਅ, ਕਿਹਾ ਵੀ ਜਿਹੜੇ ਫਰਾਂਸ ਨੇ ਕਾਲ ਦਿੱਤੀ ਸੀ ਯੂਰਪੀਅਨ ਯੂਨੀਅਨ ਨੂੰ, ਨੈਗੋਸ਼ੀਏਟਰਸ ਨੂੰ, ਵੀ ਆਪਣਾ ਸਟਾਂਸ ਤੁਸੀਂ ਜਿਹੜਾ ਟਫ ਰੱਖਿਓ, ਸਖਤ ਜਿਹੜਾ ਉਹ ਰੱਖਿਓ, ਅ, ਟਰੰਪ ਜਿਹੜੇ ਆ ਉਹ ਤੁਹਾਨੂੰ ਰੈਸੀਪ੍ਰੋਕਲ ਮੈਜਰ ਦੇ ਨਾਲ ਥ੍ਰੈਟਨ ਜਿਹੜੇ ਉਹ ਕਰਨਗੇ ਤੇ ਇਹਦੇ ਲਈ ਤਾਂ ਤੁਹਾਨੂੰ ਜਿਹੜਾ ਉਹ ਤਗੜੇ ਜਿਹੜਾ ਉਹ ਹੋਣਾ ਪਊਗਾ। ਅ, ਸੋ ਜਰਮਨੀ ਤੇ ਇਟਲੀ ਨੂੰ ਵੀ ਉਹਨਾਂ ਨੇ ਇਸੇ ਤਰੀਕੇ ਦੀ ਸਲਾਹ ਜਿਹੜੀ ਉਹ ਅ, ਦਿੱਤੀ ਸੀਗੀ। ਸੋ ਕਹਿੰਦੇ ਵੀ ਇਹ ਹਾਈ ਲੈਵਲ ਦਾ ਅ, ਫਰਾਂਸ ਦੇ ਦੁਆਰਾ ਕ੍ਰਿਟਿਸਿਜ਼ਮ ਆਇਆ ਆ। ਅ, ਜਿਹੜੇ ਉਹਨਾਂ ਦੇ ਪ੍ਰੈਜ਼ੀਡੈਂਟ ਮਕਰੋਂ ਆ, ਉਹ ਸਾਇਲੈਂਟ ਨੇ ਜਦੋਂ ਤੋਂ ਡੀਲ ਜਿਹੜੀ ਉਹ ਸਾਈਨ ਹੋਈ ਆ ਟਰੰਪ ਤੇ European commission president Ursula von der Leyen ਦੇ ਦਰਮਿਆਨ। ਸੋ ਅ, ਇਹ ਹੁਣ ਬਰਲਿਨ ਤੇ ਰੋਮ ਦੇ ਵਿੱਚ ਅ, ਤੋਂ ਵੀ ਕਹਿੰਦੇ ਆ ਵੀ ਬੜੀਆਂ ਅ, ਇੱਕ ਹਿਸਾਬ ਦੇ ਨਾਲ ਸੌਫਟ ਸੌਫਟ ਜਿਹੜੇ ਰਿਐਕਸ਼ਨ ਆ ਇਸ ਚੀਜ਼ ਨੂੰ ਲੈ ਕੇ ਜਿਹੜੇ ਉਹ ਸਾਹਮਣੇ ਆਏ ਆ। ਇੱਕ ਸਾਰੀ ਅ, ਪੂਰੇ ਇਸ ਵਰਤਾਰੇ ਦੇ ਵਿੱਚ ਇੱਕ ਚੀਜ਼ ਜਿਹੜੀ ਕਲੀਅਰ ਹੁੰਦੀ ਹੈ ਹਰਜੋਤ ਸਿੰਘ ਜੀ, ਵੀ ਯੂਰਪ ਦੇ ਕੋਲ ਬੜੀ ਕੋਈ ਪਾਵਰ ਨਹੀਂ ਹੈਗੀ, ਚਾਹੇ ਉਹ ਯੂਕਰੇਨ ਵਾਲੇ ਮਾਮਲੇ ਦੇ ਵਿੱਚ ਹੋਵੇ, ਰਸ਼ੀਆ ਵਾਲੇ ਮਾਮਲੇ 'ਚ ਹੋਵੇ ਜਾਂ ਓਵਰਆਲ ਵੀ ਜਦੋਂ ਕੋਈ ਵੀ ਉਹ ਗੱਲ ਕਹਿੰਦੇ ਆ ਤਾਂ ਲੋਕੀ ਉਸ ਨੂੰ ਅਣਸੁਣੀ ਜਿਹੀ ਹੀ ਕਰਕੇ ਅ, ਅੱਗੇ ਜਿਹੜੇ ਉਹ ਵੱਧਦੇ ਜਾਂਦੇ ਆ। ਤੇ ਹੁਣ ਟਰੰਪ ਹੁਣੀ ਅ, ਉੱਥੇ ਜਾ ਕੇ ਆ ਕੇ ਅ, ਉਹਨਾਂ ਨੇ ਇਹ ਚੀਜ਼ ਨੂੰ ਜਿਹੜਾ ਉਹ ਡੀਲ ਬਣਾ ਕੇ ਜਿਹੜਾ ਉਹ ਸਪਸ਼ਟ ਕਰ ਦਿੱਤਾ ਹੈ।
ਜੀ ਬਿਲਕੁਲ। ਅ, ਸੋ ਅੱਜ ਦੀ ਇਹ ਮੇਨ ਖਬਰ ਆ, ਲਗਭਗ ਦੁਨੀਆ ਦੀਆਂ ਅ, ਸਾਰੀਆਂ ਜਿਹੜੇ ਨਿਊਜ਼ਪੇਪਰਸ ਹੈਗੇ ਉਹਨਾਂ ਦੀਆਂ ਹੈਡਲਾਈਨਸ ਹੈਗੀਆਂ ਆ। ਅ, ਸੋ ਇਹਦਾ ਜਿਹੜਾ ਫਰੇਮਵਰਕ ਕੀ ਹੋਊਗਾ, ਇਨਵੈਸਟਰਸ ਤੇ ਕੀ ਅਸਰ ਪਊਗਾ, ਇਹ ਆਉਣ ਵਾਲੇ ਦਿਨਾਂ 'ਚ ਹੋਊਗਾ। ਸੋ ਪੰਦਰਾਂ ਪਰਸੈਂਟ ਟੈਰਿਫ ਜਿਹੜਾ ਆ ਯੂਰਪੀਅਨ ਯੂਨੀਅਨ ਦੀਆਂ ਜਿਹੜੀਆਂ ਇੰਪੋਰਟਸ ਆ ਉਹਨਾਂ ਦੇ ਉੱਤੇ ਲੱਗੂਗਾ। ਇਹ ਅੱਜ ਜਿਹੜੀ ਅਨਾਉਂਸਮੈਂਟ ਆ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਅਹ, ਕੀਤੀ ਹੈਗੀ ਆ। ਅਹ, ਸੋ ਅਹ, ਅ, ਬਾਕੀ ਜਿਹੜੀਆਂ ਡਿਟੇਲਸ ਹੈਗੀਆਂ ਉਹ ਆਉਣ ਵਾਲੇ ਸਮੇਂ 'ਚ ਜ਼ਰੂਰ ਜ- ਤੁਹਾਨੂੰ ਦੱਸਦੇ ਰਹਾਂਗੇ। ਸਾਢੇ ਸੱਤ ਸੌ billion dollar worth of energy ਉਹਨੇ ਬਾਈ ਕਰਨੀ ਆ, ਛੇ ਸੌ ਬਿਲੀਅਨ ਡਾਲਰ ਇਨਵੈਸਟ ਕਰਨਾ ਹੈਗਾ ਆ। ਤੇ ਅ, ਜੋ ਵਾਨ ਡਰ ਲੇਅਨ ਆ ਉਹਨਾਂ ਨੇ ਪ੍ਰੇਜ਼ ਕੀਤਾ ਹੈਗਾ ਇਸ ਡੀਲ ਦਾ। ਅ, ਕਹਿੰਦੇ ਵੀ ਇਹ ਬਹੁਤ ਵਧੀਆ ਡੀਲ ਹੈਗੀ ਆ ਕਿਉਂਕਿ ਸਾਰੇ ਅ, ਘਬਰਾਏ ਹੋਏ ਸੀ, ਉਹਨਾਂ ਦੀ ਮਾਰਕੀਟ ਦੇ ਉੱਤੇ ਵੀ ਬਹੁਤ ਵੱਡਾ ਜਿਹੜਾ ਅਸਰ ਸੀਗਾ। ਤੇ।